ਕੱਲ ਸੈਸ਼ਨ ਬੁਲਾਇਆ ਗਿਆ ਪੰਜਾਬ ਸਰਕਾਰ ਵੱਲੋਂ, ਉਹ ਉਹਨੂੰ ਭੰਡੀ ਜਾਂਦਾ, ਉਹ ਉਹਨੂੰ ਭੰਡੀ ਜਾਂਦਾ, ਮਿਹਣੋ ਮਿਹਣੀ ਹੋਈ ਜਾਂਦੇ ਆ, ਮੁੱਦੇ ਦੀ ਗੱਲ ਕੋਈ ਨਹੀਂ।
ਹਾਂਜੀ ਪੰਜਾਬੀ ਗੱਲ ਵਿਧਾਨ ਸਭਾ ਦਾ ਜਿਹੜਾ bhagwant mann ਸਰਕਾਰ ਵੱਲੋਂ ਸੈਸ਼ਨ ਮਨਾਇਆ ਗਿਆ ਸੀ, ਬਣਾਇਆ ਗਿਆ ਸੀ, ਉਸ ਦੇ ਵਿੱਚ ਇਹ ਇੱਕ ਪਾਰਟੀ ਤੇ ਦੂਜੀ ਵਿਰੋਧੀ ਪਾਰਟੀ ਦੇ ਲੀਡਰ ਆਪਸ ਵਿੱਚ ਮਿਹਣੋ ਮਿਹਣੀ ਹੋ ਗਏ ਸਨ। ਜਿਸ ਤੋਂ ਬਾਅਦ ਅੱਜ lakha sidhana ਹੜ੍ਹ ਪੀੜਤ ਵਾਲੇ ਮਸਲੇ ਉੱਤੇ ਇਕੱਠ ਵਿੱਚ ਗਿਆ ਹੋਇਆ ਸੀ ਤੇ ਉਸ ਦੇ ਵਿੱਚ ਉਸਨੇ ਇਹਨਾਂ ਸਾਰੇ ਮਾਮਲੇ ਉੱਤੇ ਗੱਲਬਾਤ ਕੀਤੀ ਹੈ ਤੇ ਨਾਲ ਹੀ ਇਹ ਵੀ ਇਲਜ਼ਾਮ ਲਗਾਏ ਹਨ ਕਿ ਇਹ ਜਿਹੜੇ ਹੜ੍ਹ ਆਏ ਹਨ, ਇਹ bhagwant mann ਸਰਕਾਰ ਵੱਲੋਂ ਕੀਤੀ ਅਣਗਹਿਲੀ ਕਰਕੇ ਆਏ ਹਨ। ਬਾਕੀ ਅੱਗੇ ਤੁਹਾਨੂੰ ਵੀਡੀਓ ਪੂਰੀ ਦਿਖਾਉਂਦੇ ਹਾਂ ਕਿਸ ਤਰ੍ਹਾਂ lakha sidhana ਨੇ ਠੋਕ ਠੋਕ ਕੇ ਜਵਾਬ ਦਿੱਤੇ ਹਨ, bhagwant mann ਸਰਕਾਰ ਨੂੰ ਵੀ ਜਵਾਬ ਦਿੱਤੇ ਹਨ ਤੇ ਵਿਰੋਧੀ ਧਿਰ ਵਾਲਿਆਂ ਨੂੰ ਵੀ, ਜਿਹੜੇ ਜਨਾਨੀਆਂ ਦੇ ਵਾਂਗੂ ਆਪਸ ਵਿੱਚ ਇੱਕ ਦੂਜੇ ਨਾਲ ਮਿਹਣੋ ਮਿਹਣੀ ਹੋ ਰਹੇ ਸੀ। ਇਹ ਸਾਰੇ ਮਸਲੇ ਉੱਤੇ lakha sidhana ਕਹਿੰਦਾ ਹੈ ਕਿ ਇਸ ਹਿਸਾਬ ਨਾਲ ਅਸੀਂ ਕਰ ਹਟੇ ਤਰੱਕੀਆਂ ਪੰਜਾਬ ਦੀਆਂ, ਅਗਲੇ ਸਾਲ ਫਿਰ ਤਿਆਰ ਰਹੋ ਲੋਕਾਂ ਨੂੰ ਰਾਸ਼ਨ ਵੰਡਣ ਲਈ ਤੇ ਹੜ੍ਹਾਂ ਦੀ ਫੇਰ ਜ਼ਿਆਦਾ ਲਪੇਟ ਵਿੱਚ ਆਉਣ ਲਈ। lakha sidhana ਪੂਰੀ ਵੀਡੀਓ ਵਿੱਚ ਅੱਗੇ ਸੁਣੋ ਕੀ ਕਹਿੰਦਾ ਹੈ। Video report covered by ground report covered by cameraman Sukhdev Singh. ਤੁਸੀਂ ਵੇਖ ਰਹੇ ਹੋ Punjabi Breaking News Kisan, ਮੈਂ ਤੁਹਾਡਾ ਦੋਸਤ Ishar Singh. ਆ ਵੇਖੋ lakha sidhana ਕਿਵੇਂ ਠੋਕ ਠੋਕ ਕੇ ਜਵਾਬ ਦੇ ਰਿਹਾ ਹੈ।
ਵਿਰੋਧੀ ਧਿਰ ਵਾਲੇ ਕਹੀ ਜਾਂਦੇ ਆ ਵੀ ਭਾਈ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਤੁਹਾਡੇ ਕੋਲੇ ਪਿਆ ਉਹ ਦੱਸੋ ਕਿੱਥੇ ਲਾਤਾ, ਉਹਦਾ ਕੋਈ ਜਵਾਬ ਨਹੀਂ। bhagwant mann ਜਿਵੇਂ ਮਿਹਣੋ ਮਿਹਣੀ ਹੁੰਦੀਆਂ ਜਨਾਨੀਆਂ ਬੁੜੀਆਂ ਲੜਦੀਆਂ ਉਵੇਂ ਹੋਈ ਜਾਂਦਾ। ਮੁੱਦੇ ਦੀ ਗੱਲ ਉੱਥੇ ਵੀ ਨਹੀਂ ਹੋਣੀ। ਆਹ ਦੋ ਤਿੰਨ ਦਿਨ ਦਾ ਸੈਸ਼ਨ ਆਈ ਉਹ ਰੋਲ ਦੇਣਾ, ਕੋਈ ਮੁੱਦੇ ਦੀ ਗੱਲ ਨਹੀਂ, ਕੋਈ ਪੰਜਾਬ ਦੀ ਗੱਲ ਨਹੀਂ, ਕੋਈ ਹੜ੍ਹ ਆਏ ਕਿਉਂ, ਕਿਉਂ ਲਿਆਂਦੇ ਗਏ। ਹਿਮਾਚਲ ਦੀ ਸਰਕਾਰ ਨੇ, ਹਿਮਾਚਲ ਦੇ ਮੁੱਖ ਮੰਤਰੀ ਨੇ ਕਿਹਾ ਵੀ ਅਸੀਂ ਬੀਬੀਐਮਬੀ ਦੇ ਉੱਤੇ ਪਰਚਾ ਦਰਜ ਕਰਾਵਾਂਗੇ, ਇਹ ਹੜ੍ਹ ਆ ਜਿਹੜੇ ਇਹਨਾਂ ਦੀ ਵਜ੍ਹਾ ਕਰਕੇ ਆਏ ਆ, ਤੇ ਸਾਡੇ ਵਾਲੇ ਗੱਲ ਹੀ ਨਹੀਂ ਕਰਦੇ ਵੀ ਭਾਈ ਬੀਬੀਐਮਬੀ ਦੇ ਵਿੱਚੋਂ ਪੰਜਾਬ ਕੱਢਤਾ, ਡੈਮਾਂ ਦੇ ਪ੍ਰਬੰਧ ਖੋਲੇ, ਸਾਨੂੰ ਪਤਾ ਹੀ ਨਹੀਂ ਕਿੰਨਾ ਪਾਣੀ ਆ ਰਿਹਾ ਹੈ, ਕਿੰਨਾ ਛੱਡਿਆ ਜਾ ਰਿਹਾ, ਕਿੰਨਾ ਪਾਣੀ ਦਾ ਪੱਧਰ ਹੈ। ਹਲੇ ਵੀ ਪਾਣੀ, ਪਰਸੋਂ ਦੀ ਗੱਲ ਹੈ, ਪੌਂਗ ਡੈਮ ਦੀ ਗੱਲ ਹੈ, ਭਾਖੜਾ ਡੈਮ ਦੀ ਗੱਲ ਹੈ, ਦੋਨਾਂ ਡੈਮਾਂ ਦੇ ਵਿੱਚ ਪਾਣੀ ਜਿਹੜਾ ਖਤਰੇ ਦੇ ਪੱਧਰ ਤੇ ਖੜਾ ਸੀਗਾ ਹਲੇ ਵੀ। ਜਦੋਂ ਮੌਸਮ ਵਿਭਾਗ ਨੇ ਕਹਿਤਾ ਵੀ ਭਾਈ ਐਤਕੀ ਮੀਂਹ ਜ਼ਿਆਦੇ ਪੈਣੇ ਆ, ਫਿਰ ਪਾਣੀ ਜਮ੍ਹਾਂ ਕਿਉਂ ਕੀਤਾ ਗਿਆ? ਕਿਉਂ ਨਹੀਂ ਥੋੜਾ ਥੋੜਾ ਕਰਕੇ ਪਾਣੀ ਛੱਡਿਆ ਗਿਆ? ਗੱਲਾਂ ਇਹ ਤੇ ਹੋਣੀਆਂ ਚਾਹੀਦੀਆਂ, ਵਿਚਾਰ ਚਰਚਾ ਇਹ ਹੋਣੀ ਚਾਹੀਦੀ ਆ, ਪਰ ਇਹ ਹੋਰ ਪਾਸੇ ਕਹਾਣੀ ਲਈ ਜਾਂਦੇ ਆ। ਆਪਾਂ ਵੀ ਦੇਖਦੇ ਆ, ਮੈਂ ਦੇਖਿਆ ਲੋਕਾਂ ਦਾ, ਕੋਈ ਲੀਡਰ ਆਇਆ ਕਿਸ਼ਤੀ ਲੈ ਕੇ ਆ ਗਿਆ, ਕੋਈ ਤੇਲ ਢੋਲ ਦੇ ਲੈ ਕੇ ਆ ਗਿਆ, ਕੋਈ ਪੈਸੇ ਵੰਡਣ ਲੱਗ ਗਿਆ। ਲੋਕਾਂ ਨੇ ਚੱਕਤੀ ਗੱਲ ਵੀ ਹਾਂ ਵੀ ਆਹ ਬਹੁਤ ਘੈਂਟ ਆ, ਇੰਨੇ ਪੈਸੇ ਵੰਡ ਗਿਆ, ਟਰੈਕਟਰ ਵੰਡ ਗਿਆ, ਕੋਈ ਇੱਥੇ ਤੇਲ ਵੰਡ ਗਿਆ। ਠੀਕ ਹੈ, ਉਹ ਲੋਕਾਂ ਦੀ ਮੌਕੇ ਦੀ ਲੋੜ ਸੀ, ਪਰ ਕੀ ਅੱਜ ਜਿਹੜੇ ਹਾਲਾਤ ਮੈਂ ਇੱਥੇ ਦੇਖ ਰਿਹਾ ਫਤਿਹਗੜ੍ਹ ਸਭਰਾਵਾਂ ਤੋਂ ਲੈ ਕੇ ਤੇ ਉਹ ਸਸਰਾਲੀ ਲੁਧਿਆਣੇ ਕੋਲੇ ਤੇ ਹੋਰ ਕਈ ਥਾਵਾਂ ਦੇ ਉੱਤੇ, ਜਿੱਥੇ ਦਰਿਆ ਨੇ ਜ਼ਮੀਨਾਂ ਹੀ ਵਹਾ ਕੇ ਵਿੱਚ ਲੈ ਗਿਆ।
ਅੱਛੀ ਗੱਲ ਆਈ ਸੀ ਵੀ ਚਾਰ ਕਿੱਲੇ ਪੈਲੀ, ਚਾਰੇ ਕਿੱਲੇ ਦਰਿਆ 'ਚ ਰੁੜ ਗਈ, ਪੱਚੀ ਤੀਹ ਫੁੱਟ ਡੂੰਘੀ ਖਾਰ ਪੈ ਗਈ ਦਰਿਆ ਦੇ ਵਿੱਚ, ਉਹ ਮੁੜ ਕੇ ਉਹਨਾਂ ਨੂੰ ਮਿਲਣੀ ਨਹੀਂ ਜ਼ਮੀਨ। ਇੱਕ ਧਰਤੀ ਦੇ ਉੱਤੇ, ਇੱਕ ਜ਼ਮੀਨ ਦੇ ਉੱਤੇ ਤਾਂ ਚਲੋ ਮੰਨ ਲਿਆ ਵੀ ਕੋਈ ਬਰੇਤੀ ਆ ਕੇ ਚੱਕੀ ਜਾਊਗੀ, ਰੇਤਾ ਆ ਕੇ ਚੱਕਿਆ ਜਾਊਗਾ। ਜਿਹੜੀ ਜ਼ਮੀਨ ਹੀ ਪੱਚੀ ਤੀਹ ਫੁੱਟ ਥੱਲੇ ਚਲੀ ਗਈ, ਦਰਿਆ ਨੇ ਆਪਣਾ ਲਾਂਘਾ ਬਣਾ ਲਿਆ, ਉਹ ਜ਼ਮੀਨ ਤਾਂ ਸਾਰੀ ਉਮਰ ਹੀ ਨਹੀਂ ਮਿਲਣੀ, ਉਹਦਾ ਕੀ ਹੱਲ ਆ? ਸੋ ਇਸ ਕਰਕੇ ਜਿੰਨਾ ਚਿਰ ਅਸੀਂ ਮੁੱਦੇ ਤੇ ਨਹੀਂ ਆਉਂਦੇ, ਓਨਾ ਚਿਰ ਜਿੰਨਾ ਮਰਜ਼ੀ ਇਕੱਠ ਕਰ ਲਓ, ਧਰਨੇ ਲਾ ਲਓ, ਮੁਜ਼ਾਹਰੇ ਲਾ ਲਓ, ਆਹੀ ਕੁਛ ਹੋਣਾ ਹੈ। ਹਰ ਅਗਲੇ ਸਾਲ ਫੇਰ ਖੜੇ ਆ। ਅਸੀਂ ਜਦੋਂ ਪੰਜਾਬ ਦੇ ਹੱਕ ਦੀ ਗੱਲ ਹੀ ਨਹੀਂ ਕਰਨੀ, ਰਾਜਾਂ ਦੇ ਹੱਕਾਂ ਦੀ ਅਧਿਕਾਰਾਂ ਦੀ ਗੱਲ ਹੀ ਨਹੀਂ ਕਰਨੀ, ਫੈਡਰਲ ਢਾਂਚੇ ਦੀ ਗੱਲ ਹੀ ਨਹੀਂ ਕਰਨੀ, ਉਧਰ ਨੂੰ ਜਾਣਾ ਹੀ ਨਹੀਂ, ਮੂੰਹ ਨਹੀਂ ਕਰਨਾ ਨਾ ਸਾਡੇ ਲੋਕਾਂ ਨੇ, ਨਾ ਸਾਡੇ ਸਿਆਸਤਦਾਨਾਂ ਨੇ। ਹੁਣ ਆਪਾਂ ਇੱਥੇ ਬੰਦੇ ਬੈਠੇ ਨੇ, ਉਹਨਾਂ ਗੱਲ ਦਾ ਜਵਾਬ ਦਿਓ। ਆ ਮੈਂ ਤੇ ਬਾਈ ਅਮਤੋਜ ਬੈਠਾ ਥੱਲੇ। ਅਸੀਂ ਜਨਵਰੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ ਦੇ ਵਿੱਚ ਵੀ ਭਾਈ ਪੰਜਾਬ ਦੇ ਵਿੱਚ ਕਾਨੂੰਨ ਬਣਨੇ ਚਾਹੀਦੇ ਆ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬ ਦੇ ਡੋਮਿਸਾਈਲ ਨੂੰ, ਪੰਜਾਬ ਦੇ ਬੋਨਾਫਾਈਡ ਨੂੰ ਮਿਲਣੀਆਂ ਚਾਹੀਦੀਆਂ ਨੇ। ਦੱਸੋ ਵੀ ਇੱਥੇ ਸਾਰੇ ਬਾਂਹ ਖੜੀ ਕਰਕੇ ਤੇ ਵੀ ਇਹ ਮੰਗ ਜਾਇਜ਼ ਆ ਕਿ ਨਜਾਇਜ਼ ਆ? ਇਹ ਚ ਗਲਤ ਕਿਹੜੀ ਗੱਲ ਆ ਵੀ ਪੰਜਾਬ ਦੀਆਂ ਨੌਕਰੀਆਂ ਪਹਿਲ ਦੇ ਆਧਾਰ ਤੇ, ਚਾਹੇ ਪ੍ਰਾਈਵੇਟ ਸੈਕਟਰ ਹੋਵੇ ਚਾਹੇ ਸਰਕਾਰੀ ਹੋਣ, ਉਹ ਪੰਜਾਬੀਆਂ ਨੂੰ ਮਿਲਣ। ਦੂਜੀ ਸਾਡੀ ਮੰਗ ਸੀ ਵੀ ਜਿਹੜਾ ਬੰਦਾ ਇੱਥੇ ਆਉਂਦਾ ਹੈ, ਬਾਹਰੋਂ ਆ ਕੇ ਦੂਜੇ ਸੂਬਿਆਂ 'ਚ ਇੱਥੇ ਆਉਂਦਾ ਹੈ, ਜੇ ਉਹਨੇ ਪੰਜਾਬ 'ਚ ਆ ਕੇ ਵੋਟ ਬਣਾਉਣੀ ਹੈ, ਆਧਾਰ ਕਾਰਡ ਬਣਾਉਣਾ, ਰਾਸ਼ਨ ਕਾਰਡ ਬਣਾਉਣਾ ਹੈ, ਉਹਦੇ ਲਈ ਸ਼ਰਤਾਂ ਲਾਗੂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਦੂਜੇ ਸੂਬਿਆਂ 'ਚ ਲਾਗੂ ਹੁੰਦੀਆਂ ਨੇ। ਕੀ ਇਹ ਮੰਗ ਗਲਤ ਹੈ ਕਿ ਜਾਇਜ਼ ਹੈ ਕਿ ਨਜਾਇਜ਼ ਹੈ? ਦੱਸ ਦਿਓ। ਨਜਾਇਜ਼ ਹੱਥ ਥੱਲੇ ਰੱਖਿਓ, ਜਾਇਜ਼ ਹੱਥ ਖੜੇ ਕਰ ਦਿਓ। ਤੀਜੀ ਸਾਡੀ ਮੰਗ ਸੀ ਵੀ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਕਾਨੂੰਨ ਹੈ ਵੀ ਕੋਈ ਬਾਹਰਲਾ ਬੰਦਾ ਜਾ ਕੇ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ, ਤੇ ਪੰਜਾਬ 'ਚ ਵੀ ਕਾਨੂੰਨ ਲਾਗੂ ਹੋ ਜਾਣੇ ਚਾਹੀਦੇ ਆ। ਕੀ ਇਹ ਮੰਗ ਜਾਇਜ਼ ਹੈ ਕਿ ਨਜਾਇਜ਼ ਆ? ਆ ਨਾਲ ਤੁਹਾਡੇ ਹਿਮਾਚਲ ਹੈ, ਟੈਨੈਂਸੀ ਐਕਟ ਦੇ ਸੈਕਸ਼ਨ ਇੱਕ ਸੌ ਅਠਾਰਾਂ ਦੇ ਤਹਿਤ ਉੱਥੇ ਤੁਸੀਂ ਜਾ ਕੇ ਨਾ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਤੇ ਨਾ ਵੋਟ। ਆ ਉੱਤਰਾਖੰਡ ਨੇ ਪਿੱਛੇ ਜਿਹੇ ਕਾਨੂੰਨ ਬਣਾਤਾ ਆ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਵੀ ਇੱਥੇ ਬਾਹਰਲਾ ਬੰਦਾ ਤੇਰਾਂ ਜ਼ਿਲ੍ਹਿਆਂ ਦੇ ਵਿੱਚੋਂ ਗਿਆਰਾਂ ਜ਼ਿਲ੍ਹਿਆਂ 'ਚ ਉੱਥੇ ਪਾਬੰਦੀ ਹੈ, ਤੁਸੀਂ ਜ਼ਮੀਨ ਨਹੀਂ ਲੈ ਸਕਦੇ। ਆ ਜਿੰਨੇ ਅਰੁਣਾਚਲ ਪ੍ਰਦੇਸ਼, ਸਿੱਕਮ, ਮਨੀਪੁਰ, ਮੇਘਾਲਿਆ, ਨਾਗਾਲੈਂਡ, ਇਹਨਾਂ ਕੋਲੇ ਤਿੰਨ ਸੌ ਇਕਹੱਤਰ ਦੇ ਅਧੀਨ ਵੱਖ-ਵੱਖ ਸੂਬਿਆਂ ਕੋਲੇ ਆਪਣੇ ਅਧਿਕਾਰ ਹੈ। ਆ ਜੰਮੂ ਕਸ਼ਮੀਰ ਕੋਲੇ ਤਿੰਨ ਸੌ ਸੱਤਰ ਦੇ ਅਧੀਨ ਅਧਿਕਾਰ ਹੈ ਵੀ ਤੁਸੀਂ ਜ਼ਮੀਨ ਨਹੀਂ ਲੈ ਸਕਦੇ, ਵੋਟ ਨਹੀਂ ਬਣਾ ਸਕਦੇ, ਤੁਸੀਂ ਉੱਥੇ ਜਾ ਕੇ ਸਰਕਾਰੀ ਨੌਕਰੀ ਉੱਥੋਂ ਦੇ ਡੋਮਿਸਾਈਲ ਨੂੰ ਮਿਲਣੀ ਆ, ਤੁਸੀਂ ਨਹੀਂ ਲੈ ਸਕਦੇ। ਇਹੀ ਸਾਡੀਆਂ ਗੱਲਾਂ ਸੀ। ਅੱਜ ਲਦਾਖ ਦਾ ਇੱਕ ਬਹੁਤ ਵੱਡਾ ਬੰਦਾ, ਉਹਦਾ ਨਾਂ ਸੋਨਮ ਵਾਂਗਚੂ, ਲੰਮੇ ਸਮੇਂ ਤੋਂ ਸੰਘਰਸ਼ ਲੜ ਰਿਹਾ। ਉਹ ਦਿੱਲੀ ਵੀ ਆਇਆ, ਪੈਦਲ ਤੁਰ ਕੇ ਆਇਆ, ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਲੜਿਆ। ਉਹਤੇ ਭਾਈ ਐਨਐਸਏ ਲੱਗੀ।
ਸੋਨਮ ਵਾਂਗਚੁਕ ਨੂੰ ਚੱਕ ਕੇ ਜੈਪੁਰ ਜੇਲ੍ਹ 'ਚ ਬੰਦ ਕਰਤਾ ਕੱਲ ਐਨਐਸਏ ਲਾ ਕੇ। ਉਹ ਲੜਾਈ ਕੀ ਕਰ ਰਿਹਾ ਸੀ? ਮੰਗ ਉਹਦੀ ਕਿਹੜੀ ਸੀ? ਮੰਗ ਸੀ ਉਹਦੀ ਵੀ ਸਾਡਾ ਜਲ, ਜੰਗਲ, ਜ਼ਮੀਨ, ਸਾਡਾ ਵਾਤਾਵਰਨ ਇਹ ਬਚਣਾ ਚਾਹੀਦਾ ਲਦਾਖੀਆਂ ਦਾ, ਲਦਾਖੀਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਲਦਾਖ ਸੂਬੇ ਨੂੰ ਪੂਰਨ ਤੌਰ ਤੇ ਸੂਬੇ ਦਾ ਦਰਜਾ ਮਿਲਣਾ ਚਾਹੀਦਾ ਹੈ। ਇਹ ਉਹਦੀਆਂ ਮੰਗਾਂ ਸੀ। ਉੱਥੇ ਗੱਲ ਭੜਕੀ, ਹਿੰਸਾ ਭੜਕੀ। ਹਿੰਸਾ ਭੜਕਣ ਤੋਂ ਬਾਅਦ ਉਹਨੂੰ ਜਿਹੜਾ ਹਮੇਸ਼ਾ ਸ਼ਾਂਤੀ ਦਾ ਪੁਜਾਰੀ ਰਿਹਾ, ਸ਼ਾਂਤਮਈ ਤਰੀਕੇ ਨਾਲ ਅੰਦੋਲਨ ਕਰਨ ਦੀ ਗੱਲ ਕੀਤੀ, ਉਸ ਬੰਦੇ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਜੈਪੁਰ ਬੰਦ ਕਰਤਾ। ਹੁਣ ਮੁੱਦਾ ਕੀ ਹੈ? ਆਪਾਂ ਕਹਿੰਦੇ ਹਾਂ ਅੰਬਾਨੀ ਅਡਾਨੀ ਸਾਡੇ ਨਾਲ ਜ਼ਮੀਨਾਂ ਖੋਹਣਾ ਚਾਹੁੰਦਾ। ਉੱਥੇ ਮਸਲਾ ਪਤਾ ਕੀ ਹੈ? ਅਡਾਨੀ ਉੱਥੇ ਲਦਾਖ ਦੇ ਵਿੱਚ ਸੋਲਰ ਪੈਨਲ ਲਾਉਣਾ ਚਾਹੁੰਦਾ, ਜਿਹੜੀ ਸੂਰਜੀ ਊਰਜਾ ਇਹਨੂੰ ਤਿਆਰ ਕਰਕੇ ਵੇਚਣਾ ਚਾਹੁੰਦਾ ਪੂਰੀ ਦੁਨੀਆ 'ਚ, ਪੂਰੇ ਮੁਲਕ ਦੇ ਵਿੱਚ। ਕਿਉਂਕਿ ਲਦਾਖ ਦੇ ਵਿੱਚ ਸੱਤ ਮਹੀਨੇ, ਵੈਸੇ ਬਹੁਤ ਠੰਡਾ ਇਲਾਕਾ ਹੈ, ਗਲੇਸ਼ੀਅਰ ਬਹੁਤ ਜ਼ਿਆਦਾ ਹੈ ਉੱਥੇ, ਸੱਤ ਮਹੀਨੇ ਜਿਹੜੀ ਧੁੱਪ ਪੈਂਦੀ ਆ ਉੱਥੇ, ਉਹ ਬਹੁਤ ਕਮਾਲ ਦੀ ਧੁੱਪ ਪੈਂਦੀ ਹੈ। ਸਭ ਤੋਂ ਵੱਧ ਸੂਰਜੀ ਊਰਜਾ ਉੱਥੇ ਪੈਦਾ ਕੀਤੀ ਜਾ ਸਕਦੀ ਹੈ। ਇਹਨਾਂ ਨੂੰ ਪਤਾ ਵੀ ਜੇ ਅਸੀਂ ਇਹਨੂੰ ਪੂਰਨ ਰਾਜ ਦਾ ਦਰਜਾ ਦੇਤਾ ਲਦਾਖ ਨੂੰ, ਤਾਂ ਅਡਾਨੀ ਕੋਲੇ ਇਹਨਾਂ ਨੇ ਜਿਹੜੇ ਲੋਕਾਂ ਨੇ ਇਹਨਾਂ ਨੇ ਇੱਥੇ ਇਹਨੂੰ ਆਹ ਜਿਹੜਾ ਸੋਲਰ ਪੈਨਲ ਲਾਉਣ ਦਾ ਕੰਮ ਆ, ਸੂਰਜੀ ਊਰਜਾ ਦਾ ਕੰਮ ਆ, ਲਾਉਣ ਨਹੀਂ ਦੇਣਾ, ਇਹਨੂੰ ਕੰਮ ਕਰਨ ਨਹੀਂ ਦੇਣਾ। ਇਸ ਨੂੰ ਡਿਊਟੀ ਬਣਾ ਕੇ ਰੱਖੋ, ਕੇਂਦਰ ਆਪਣੇ ਕੋਲੇ ਰੱਖੇ ਤਾਂ ਕਿ ਅੰਬਾਨੀ ਅਡਾਨੀ ਆਪਣਾ ਕੰਮ ਕਰ ਸਕਣ। ਹੁਣ ਪ੍ਰਭਾਵ ਕੀ ਪੈਣਾ ਉੱਥੇ? ਜੇ ਉੱਥੇ ਸੋਲਰ ਪੈਨਲ ਲੱਗ ਜਾਂਦੇ ਆ, ਜਿਹੜਾ ਉਸ ਇਲਾਕੇ ਦਾ ਤਾਪਮਾਨ ਹੈ ਦੋ ਤੋਂ ਚਾਰ ਡਿਗਰੀ ਤਾਪਮਾਨ ਵੱਧ ਜੂਗਾ ਤੇ ਗਲੇਸ਼ੀਅਰ ਪਹਿਲੇ ਖੁਰ ਰਹੇ ਆ, ਤਾਪਮਾਨ ਗਰਮੀ ਇੰਨੀ ਵੱਧ ਰਹੀ ਹੈ, ਆਲਮੀ ਤਪਸ਼ ਇੰਨੀ ਵੱਧ ਰਹੀ ਹੈ, ਗਲੋਬਲ ਵਾਰਮਿੰਗ ਜਿਹਨੂੰ ਆਪਾਂ ਕਹਿੰਦੇ ਆ, ਦੋ ਤੋਂ ਚਾਰ ਡਿਗਰੀ ਜੇ ਤਾਪਮਾਨ ਵੱਧਦਾ ਉੱਥੇ ਤਾਂ ਗਲੇਸ਼ੀਅਰ ਖੁਰਨਗੇ, ਨੁਕਸਾਨ ਕਿਹਨੂੰ ਹੋਣਾ? ਉਹ ਲੜਾਈ ਲੜ ਰਹੇ ਆ ਬੰਦੇ ਆਪਣੀ ਜਲ, ਜੰਗਲ, ਜ਼ਮੀਨ ਬਚਾਉਣ ਲਈ, ਆਪਣੀਆਂ ਆਉਣ ਵਾਲੀਆਂ ਨਸਲਾਂ ਲਈ, ਆਪਣੀ ਡੈਮੋਗ੍ਰਾਫੀ ਲਈ। ਉਹਦੇ ਚੱਕ ਕੇ ਐਨਐਸਏ ਲਾਤਾ। ਐਨਐਸਏ ਪੰਜਾਬ 'ਚ ਹੋਰ ਵੀ ਲੱਗਣਗੀਆਂ, ਯੂਏਪੀਏ ਵੀ ਲੱਗਣਗੀਆਂ। ਜਦੋਂ ਜਦੋਂ ਤੁਸੀਂ ਆਪਣੀ ਮੰਗ ਰੱਖੋਗੇ, ਹੱਕ ਦੀ ਗੱਲ ਕਰੋਗੇ, ਆਪਣੀਆਂ ਜ਼ਮੀਨਾਂ, ਆਪਣੇ ਪਾਣੀ ਦੀ ਗੱਲ ਕਰੋਗੇ, ਆਪਣੀ ਬੋਲੀ ਦੀ ਗੱਲ ਕਰੋਗੇ, ਆਪਣੀ ਸੱਭਿਅਤਾ ਨੂੰ ਬਚਾਉਣ ਦੀ ਗੱਲ ਕਰੋਗੇ, ਤੁਹਾਡੇ ਤੇ ਕਾਨੂੰਨ ਲਾਗੂ ਹੋਣੇ ਹੀ ਹੋਣੇ, ਤੁਹਾਨੂੰ ਚੱਕ ਕੇ ਜੇਲ੍ਹਾਂ 'ਚ ਭੇਜਣਾ ਜਾਣਾ। ਹੁਣ ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣਾ ਚਾਹੁੰਦਾ, ਅਸੀਂ ਕਦੇ ਨਹੀਂ ਕਿਹਾ ਬਾਈ ਕੋਈ ਬੈਠਾ, ਅਸੀਂ ਕਦੇ ਨਹੀਂ ਕਿਹਾ ਵੀ ਪ੍ਰਵਾਸੀਆਂ ਨੂੰ ਇੱਥੋਂ ਭਜਾ ਦਿਓ, ਡਾਂਗਾਂ ਮਾਰੋ, ਕੁੱਟੋ। ਕੋਈ ਬੰਦਾ ਮੇਰਾ ਬਿਆਨ ਕੱਢ ਕੇ ਚਲਾ ਦੇ, ਦਿਖਾ ਦੇ ਵੀ ਲੱਖਾ ਕਹਿੰਦਾ ਨੂੰ ਭਜਾਓ, ਕੁੱਟੋ, ਮਾਰੋ। ਅਸੀਂ ਕਹਿੰਦੇ ਆ ਦੂਜੇ ਸੂਬਿਆਂ ਦੀ ਤਰਜ਼ ਤੇ ਕਾਨੂੰਨ ਬਣੇ, ਪੰਜਾਬ ਦੀ ਡੈਮੋਗ੍ਰਾਫੀ ਨਾ ਬਦਲੇ। ਪੰਜਾਬ ਨੇ, ਪੰਜਾਬ ਦਾ ਹਿੰਦੂ ਹੈ, ਚਾਹੇ ਪੰਜਾਬ ਦਾ ਸਿੱਖ ਹੈ, ਚਾਹੇ ਪੰਜਾਬ ਦਾ ਮੁਸਲਮਾਨ ਹੈ, ਉਹਨੇ ਬਹੁਤ ਸਫ਼ਰ ਕੀਤਾ, ਬਹੁਤ ਉਹਨੇ ਤਿਆਗ ਕੀਤੇ ਆ, ਕੁਰਬਾਨੀਆਂ ਕੀਤੀਆਂ, ਸੰਤਾਪ ਹੰਢਾਇਆ ਪੰਜਾਬ ਲਈ। ਸੰਤਾਲੀ ਤੋਂ ਲੈ ਕੇ ਉਦੋਂ ਪਹਿਲਾਂ ਵੀ ਜੰਗਾਂ ਲੜੀਆਂ ਨੇ, ਖੂਨ ਡੋਲਿਆ ਪੰਜਾਬ ਲਈ, ਤਾਂ ਪੰਜਾਬੀਆਂ ਦੀ ਸੱਭਿਅਤਾ ਬਚੀ ਰਹਿਣੀ ਚਾਹੀਦੀ ਹੈ। ਇਹ ਗਲਤ ਕੀ ਹੈ ਬਈ? ਪਰ ਕਈ ਇੱਥੇ ਅਖੌਤੀ ਮਖੌਟਾ ਪਾਇਆ ਹੋਇਆ ਇਨਕਲਾਬ ਦਾ, ਕਹਿੰਦੇ ਅਸੀਂ ਪੰਜਾਬ ਦਰਦੀ ਆ, ਅਸੀਂ ਕਿਸਾਨ ਦਰਦੀ ਆ, ਅਸੀਂ ਮਜ਼ਦੂਰਾਂ ਦੇ ਦਰਦੀ ਆ। ਉਹਨਾਂ ਨੇ ਨਾਲ ਦੀ ਨਾਲ ਇਹ ਪ੍ਰਸੰਗ ਘੜਨਾ ਸ਼ੁਰੂ ਕਰਤਾ ਕਿ ਦੇਖੋ ਜੀ, ਇਹ ਫਿਰਕਾ ਪ੍ਰਸਤੀ ਦੀ ਗੱਲ ਕਰਦੇ ਆ, ਇਹ ਨਫ਼ਰਤ ਫੈਲਾਉਂਦੇ ਆ। ਦੱਸੋ ਵੀ ਆਪਣੀ ਬੋਲੀ ਦੀ ਗੱਲ ਕਰਨੀ, ਆਪਣੇ ਲੋਕਾਂ ਨੂੰ ਨੌਕਰੀਆਂ ਦੀ ਗੱਲ ਕਰਨੀ, ਆਪਣੀ ਜ਼ਮੀਨ ਬਚਾਉਣ ਦੀ ਗੱਲ ਕਰਨੀ, ਆਪਣੇ ਪਾਣੀਆਂ ਦੀ ਗੱਲ ਕਰਨੀ, ਇਹ ਨਫ਼ਰਤ ਹੈ, ਇਹ ਫਿਰਕਾ ਪ੍ਰਸਤੀ ਹੈ? ਦੱਸੋ ਯਾਰ, ਪਿੰਡਾਂ ਵਾਲੋ ਬੈਠੇ ਹੋ ਬਾਈ, ਜੇ ਅੱਜ ਦੂਜੇ ਸੂਬੇ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ, ਕਾਨੂੰਨ ਦੇ ਵਿੱਚ ਰਹਿ ਕੇ ਆਪਣੇ ਸੂਬਿਆਂ ਲਈ ਹੱਕ ਮੰਗ ਸਕਦੇ ਆ, ਵਿਸ਼ੇਸ਼ ਅਧਿਕਾਰ ਲੈ ਸਕਦੇ ਆ, ਤਾਂ ਪੰਜਾਬ ਕਿਉਂ ਨਹੀਂ? ਪਰ ਇਹਨਾਂ ਨੇ ਜਾਣ ਬੁੱਝ ਕੇ ਇਹਨੂੰ ਨਫ਼ਰਤੀ ਪ੍ਰਸੰਗ 'ਚ ਘੜਨ ਦੀ ਕੋਸ਼ਿਸ਼ ਕੀਤੀ, ਜਾਣ ਬੁੱਝ ਕੇ ਵਰਤਾਂਤ ਘੜਨ ਦੀ ਕੋਸ਼ਿਸ਼ ਕੀਤੀ ਵੀ ਦੇਖੋ ਜੀ, ਇਹ ਤਾਂ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਆ, ਇਹ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਆ। ਜਦੋਂ ਜਦੋਂ ਪੰਜਾਬ ਦੀ ਗੱਲ ਹੋਈ ਹੈ, ਪੰਜਾਬ ਦੇ ਹੱਕਾਂ ਦੀ ਗੱਲ ਹੋਈ ਹੈ, ਸੰਘਰਸ਼ਾਂ ਦੀ ਗੱਲ ਹੋਈ ਹੈ, ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਗੱਲ ਹੋਈ ਹੈ, ਇਹ ਅਖੌਤੀ ਇਨਕਲਾਬੀ ਆ ਮਖੌਟੇ ਪਾਏ ਜਿਨ੍ਹਾਂ ਦੇ ਨਾਲ ਦੀ ਨਾਲ ਇਹ ਘੋੜਨੇ ਨਿਕਲਦੇ ਆ ਤੇ ਆਪਣੇ ਬਿਆਨ ਦਾਗਣੇ ਸ਼ੁਰੂ ਕਰ ਦਿੰਦੇ ਆ ਤੇ ਵਰਤਾਂਤ ਕਰਕੇ ਲੋਕਾਂ ਨੂੰ ਪਿੱਛੇ ਕਰ ਦਿੰਦੇ ਆ ਵੀ ਦੇਖੋ ਇਹ ਨਫ਼ਰਤ ਫੈਲਾ ਰਹੇ ਆ। ਮੈਂ ਪੁੱਛਣਾ ਚਾਹੁੰਦਾ, ਮੈਂ ਗੱਲ ਹੋਰ ਕਹਿਣੀ ਚਾਹੁੰਦਾ ਵੀ ਪਹਿਲ ਦੇ ਆਧਾਰ ਤੇ ਫੈਕਟਰੀਆਂ ਹੋਣ ਚਾਹੇ ਕੋਈ ਹੋਰ ਰੁਜ਼ਗਾਰ ਹੋਵੇ, ਉਹਦੇ ਵਿੱਚ ਪੰਜਾਬ ਦੇ ਮਜ਼ਦੂਰ ਨੂੰ ਕੰਮ ਕਿਉਂ ਨਾ ਮਿਲੇ ਬਈ ਪਹਿਲ ਦੇ ਆਧਾਰ ਤੇ? ਜੇ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਅੱਜ ਲੁਧਿਆਣੇ ਚਲੇ ਜਾਓ, ਪੰਜਾਬ ਦੇ ਮਜ਼ਦੂਰ ਇੱਕ ਪਰਸੈਂਟ ਵੀ ਹੈ ਨਹੀਂ। ਕਿਉਂ ਬਈ? ਆਹ ਰਾਮਾ ਰਿਫਾਈਨਰੀ, ਸਵਰਾਜ ਏਜੰਸੀ ਮੋਹਾਲੀ ਦੇ ਵਿੱਚ ਸਾਰੇ ਦੇ ਸਾਰੇ ਸਾਡੇ ਮਜ਼ਦੂਰ ਕੰਮ ਕਰਦੇ ਸੀ ਪੰਜਾਬ ਦੇ ਉੱਥੇ। ਉਹਨਾਂ ਨੇ ਹੜਤਾਲ ਕਰਤੀ, ਹੜਤਾਲ ਲੰਮੀ ਚੱਲੀ, ਹੌਲੀ ਹੌਲੀ ਸਵਰਾਜ ਏਜੰਸੀ ਨੇ ਸਾਰੇ ਮਜ਼ਦੂਰ ਪੰਜਾਬ ਦੇ ਕੱਢਤੇ ਤੇ ਬਾਹਰ ਦੇ ਲਿਆ ਕੇ ਰੱਖ ਲਏ। ਉੱਥੇ ਕਿਤੇ ਬੋਲੇ ਆ, ਕਿਤੇ ਲੜੇ ਆ? ਉਹ ਕਹਿੰਦੇ ਅਸੀਂ ਪੰਜਾਬ ਦੇ ਮਜ਼ਦੂਰਾਂ ਦੇ ਬਹੁਤ ਵੱਡੇ ਹਿਤੈਸ਼ੀ ਆ ਬਈ। ਅਸੀਂ ਨਹੀਂ ਕਹਿੰਦੇ ਕੋਈ ਮਰਜ਼ੀ ਇੱਥੇ ਆਵੇ, ਕੰਮ ਕਰੇ, ਜੀ ਸਦਕੇ ਕਰੇ। ਸਾਡੇ ਲੋਕ ਵੀ ਬਾਹਰ ਜਾਂਦੇ ਆ, ਬਾਹਰ ਦੇ ਸੂਬਿਆਂ 'ਚ ਵੀ, ਬਾਹਰ ਦੇ ਮੁਲਕਾਂ 'ਚ ਵੀ ਜਾਂਦੇ ਆ, ਪਰ ਅਸੀਂ ਕਹਿੰਦੇ ਆ ਇਹਦੇ ਕੋਈ ਕਾਇਦੇ ਕਾਨੂੰਨ ਹੋਣੇ ਚਾਹੀਦੇ ਆ, ਇਹਦੇ ਲਈ ਪੰਜਾਬ ਨੂੰ ਵਿਸ਼ੇਸ਼ ਅਧਿਕਾਰ ਮਿਲਣੇ ਚਾਹੀਦੇ ਆ। ਤੇ ਨਹੀਂ ਹਾਲਾਤ ਜਿਹੜੇ ਬਣੀ ਜਾਂਦੇ ਆ, ਤੇ ਸਟੇਟ ਵੀ ਚਾਹੁੰਦੀ ਹੈ, ਏਜੰਸੀਆਂ ਵੀ ਚਾਹੁੰਦੀਆਂ ਨੇ, ਤੇ ਇਹੋ ਜਿਹੇ ਲੋਕ ਵੀ ਚਾਹੁੰਦੇ ਆ ਵੀ ਇੱਥੇ ਅੱਗ ਲਾਈ ਜਾਵੇ ਪੰਜਾਬ 'ਚ, ਸ਼ਾਂਤੀ ਭੰਗ ਕੀਤੀ ਜਾਵੇ, ਮਾਹੌਲ ਖਰਾਬ ਕੀਤਾ ਜਾਵੇ ਪੰਜਾਬ ਦਾ। ਅਸੀਂ ਕਹਿੰਦੇ ਬਿਹਾਰ ਤੋਂ ਮਜ਼ਦੂਰ ਆਉਂਦਾ, ਯੂਪੀ ਤੋਂ ਮਜ਼ਦੂਰ ਆਉਂਦਾ, ਉਹਦਾ ਸ਼ੋਸ਼ਣ ਹੁੰਦਾ। ਆ ਫੈਕਟਰੀਆਂ ਕਾਰਖਾਨੇ ਵਾਲੇ ਸਸਤੀ ਦਿਹਾੜੀ, ਸਸਤੀ ਲੇਬਰ, ਘੱਟ ਪੈਸਿਆਂ ਦੇ ਕੰਮ ਕਰਾਉਂਦੇ ਆ, ਭੋਰਾ ਭੋਰਾ ਕਮਰਿਆਂ 'ਚ ਤੰਡੇ ਹੋਏ ਪੰਦਰਾਂ ਪੰਦਰਾਂ ਵੀਹ ਵੀਹ ਬੰਦੇ, ਉਹਦੇ ਖਿਲਾਫ ਇਹ ਕਿੱਥੇ ਲੜੇ ਆ ਬਈ? ਸੋ ਅੱਜ ਨਿਖੇੜਾ ਕਰਨ ਦੀ ਲੋੜ ਆ, ਕੌਣ ਪੰਜਾਬ ਦਾ, ਕੌਣ ਪੰਜਾਬ ਪ੍ਰਤੀ ਵਫਾਦਾਰ ਹੈ ਤੇ ਕੌਣ ਪੰਜਾਬ ਦੀ ਪਿੱਠ ਛੁਰੇ ਮਾਰ ਰਿਹਾ, ਮਖੌਟੇ ਪਾਏ ਕਿਸਾਨੀ ਦੇ ਤੇ ਮਜ਼ਦੂਰਾਂ ਦੇ। ਜਿਹੜਾ ਅੱਜ ਪੰਜਾਬ ਦੀ ਗੱਲ ਕਰੂ, ਪੰਜਾਬੀਆਂ ਦੀ ਗੱਲ ਕਰੂ, ਪੰਜਾਬ ਦੇ ਕਿਸਾਨ ਮਜ਼ਦੂਰ ਦੀ ਗੱਲ ਕਰੂ, ਸਾਨੂੰ ਉਸ ਬੰਦੇ ਦੇ ਹੱਕ ਛੱਡਣਾ ਚਾਹੀਦਾ, ਉਹ ਜਿਹੜੀ ਮਰਜ਼ੀ ਜਥੇਬੰਦੀ ਹੈ, ਜਿਹੜੀ ਮਰਜ਼ੀ ਧਿਰ ਹੈ। ਆ ਦੂਜੀ ਗੱਲ ਆ ਗਈ, ਸੁਪਰੀਮ ਕੋਰਟ ਨੇ ਐਲਾਨ ਕਰਤਾ, ਕਹਿੰਦਾ ਜੀ ਕਿਸਾਨ ਚੱਕ ਕੇ ਅੰਦਰ ਦਿਓ ਜਿਹੜੇ ਅੱਗ ਲਾਉਂਦੇ ਆ ਪਰਾਲੀ ਨੂੰ। ਆ ਸਾਨੂੰ ਲੜਦਿਆਂ ਨੂੰ ਸੱਤ ਅੱਠ ਸਾਲ ਹੋ ਗਏ, ਆ ਬੁੱਢੇ ਦਰਿਆ 'ਚ ਪੈ ਰਹੀਆਂ ਜ਼ਹਿਰਾਂ, ਆ ਤੁਹਾਡਾ ਸਾਰਾ ਇਲਾਕਾ ਮਾਰਤਾ। ਆ ਤੁਹਾਡੇ ਪਿੰਡਾਂ 'ਚ ਗਏ ਅਸੀਂ, ਲੋਕਾਂ ਨੂੰ ਕਾਲਾ ਪੀਲੀਆ, ਕੈਂਸਰ, ਆ ਫਾਜ਼ਿਲਕਾ ਵਾਲੇ ਆਏ ਬੈਠੇ ਲੋਕ, ਪੁੱਛੋ ਇਹਨਾਂ ਨੂੰ। ਆ ਧਰਾਂਗ ਵਾਲਾ, ਤੇਜਾ ਰਹੇਲਾ, ਭੈਣੀ ਜਿਉਂਦੇ ਜਵਾਕਾਂ ਨੂੰ ਕੈਂਸਰ ਆ।
ਬੁਰਾ ਹਾਲ, ਜਵਾਕ ਪੈਦਾ ਹੋਣੋਂ ਹਟ ਗਏ, ਹਰ ਬੰਦਾ ਬਿਮਾਰ ਹੋ ਗਿਆ। ਨਿਰੀ ਜ਼ਹਿਰ ਆਉਂਦੀ ਆ ਬੁੱਢੇ ਦਰਿਆ ਦੇ ਵਿੱਚੋਂ ਪੈਂਦੀ ਆ। ਲੁਧਿਆਣੇ ਦੀਆਂ ਹਜ਼ਾਰਾਂ ਡਾਈਂਗ ਇੰਡਸਟਰੀਆਂ ਲੱਗੀਆਂ ਨੇ ਉੱਥੇ, ਇਲੈਕਟ੍ਰੋਫਿਟ ਇੰਡਸਟਰੀਆਂ ਲੱਗੀਆਂ ਨੇ ਉੱਥੇ। ਉਧਰ ਨੂੰ ਕੋਈ ਝਾਕਦਾ? ਐਨਜੀਟੀ ਨੇ ਐਲਾਨ ਕਰਤਾ, ਹੁਕਮ ਕਰਤਾ, ਨੋਟਿਸ ਕਰਤਾ ਵੀ ਫੌਰੀ ਤੌਰ ਤੇ ਇੰਡਸਟਰੀਆਂ ਬੰਦ ਕੀਤੀਆਂ ਜਾਣ, ਜ਼ਹਿਰ ਪੈਂਦੀ ਬੰਦ ਕੀਤੀ ਜਾਵੇ। ਕਿਸੇ ਨੇ ਬੰਦ ਕਰਾਈ? ਜਿਹੜੀ ਹਜ਼ਾਰਾਂ ਲੱਖਾਂ ਬੰਦਿਆਂ ਨੂੰ ਮਾਰ ਰਹੀ ਆ ਜ਼ਹਿਰ ਪਿਛਲੇ ਚਾਲੀ ਪੰਜਾਹ ਸਾਲ ਤੋਂ, ਉਧਰ ਧਿਆਨ ਹੀ ਕਿਸੇ ਦਾ ਹੈ ਨਹੀਂ। ਤੇ ਇਹ ਕਹਿੰਦੇ ਜੀ ਪਰਾਲੀ ਦਾ ਧੂੰਆਂ ਬਹੁਤ ਫੈਲਾਉਂਦੀ ਆ ਜੀ, ਇਹਦਾ ਧੂੰਆਂ ਦਿੱਲੀ ਜਾਂਦਾ ਜੀ। ਇਹ ਧੂੰਆਂ ਦੀਂਹਦਾ, ਉਹ ਜਿਹੜਾ ਜ਼ਹਿਰ ਜਾ ਰਿਹਾ ਅੰਦਰ ਸਾਡੇ, ਉਹ ਦੀਂਹਦਾ ਨਹੀਂ ਬਾਈ ਕਿਸੇ ਨੂੰ। ਸੋ ਬਾਈ ਬੇਨਤੀਆਂ ਇੰਨੀਆਂ, ਜਿੰਨਾ ਚਿਰ ਮੁੱਦੇ ਤੇ ਨਹੀਂ ਆਉਂਦੇ, ਪੰਜਾਬ ਦੀ ਗੱਲ ਨਹੀਂ ਹੋਣੀ, ਪੰਜਾਬੀਅਤ ਦੀ ਗੱਲ ਨਹੀਂ ਹੋਣੀ, ਓਨਾ ਚਿਰ ਭੁੱਲ ਜਾਓ। ਜਿੰਨੇ ਮਰਜ਼ੀ ਧਰਨੇ ਮੈਂ ਮੁਜ਼ਾਹਰੇ ਕਰ ਲਓ, ਇਕੱਠ ਕਰ ਲਿਓ, ਹਾਲਾਤ ਜਿਉਂ ਦੇ ਤਿਉਂ ਰਹਿਣੇ। ਮਸਲੇ ਦੀ ਜੜ ਨੂੰ ਸਮਝੋ। ਪੰਜਾਬ ਦੇ ਹੱਕ, ਚਾਹੇ ਪੰਜਾਬ ਦੀ ਰਾਜਧਾਨੀ ਆ, ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੈ, ਚਾਹੇ ਡੈਮਾਂ ਦੀ ਗੱਲ ਹੈ, ਚਾਹੇ ਬੀਬੀਐਮਬੀ ਦੀ ਗੱਲ ਹੈ, ਜਿੰਨਾ ਚਿਰ ਇਹ ਪੰਜਾਬ ਕੋਲੇ ਨਹੀਂ ਆਉਂਦੇ, ਤੁਹਾਡੇ ਨਾਲ ਆਹੀ ਹਾਲਾਤ ਵਾਪਰਨੇ, ਯਾਦ ਰੱਖ ਲਓ। ਹੋਰ ਵੀ ਹਲੇ ਤਿਆਰ ਰਹੋ, ਬਹੁਤ ਕੁਝ ਇੱਥੇ ਵਾਪਰਨਾ ਤੇ ਹੋਣਾ ਹਲੇ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਮੂੰਹ ਇੱਕ ਪਾਸੇ ਹੈ ਹੀ ਨਹੀਂ। ਅਸੀਂ ਕੋਈ ਮੇਰੇ ਵਰਗਾ ਸਟੇਜ ਤੇ ਚੜ੍ਹ ਕੇ ਬੋਲ ਗਿਆ, ਅਸੀਂ ਉਹਦੇ ਪਿੱਛੇ ਲੱਗ ਜਾਂਦੇ ਆ, ਕੋਈ ਹੋਰ ਬੋਲ ਗਿਆ, ਅਸੀਂ ਉਹਦੇ ਪਿੱਛੇ ਲੱਗ ਜਾਂਦੇ ਆ। ਜਿਵੇਂ ਇੱਥੇ ਸਾਧਾਂ ਦੇ ਭਗਤ ਹੈ, ਆਈਂ ਇੱਥੇ ਪਾਰਟੀਆਂ ਦੇ ਭਗਤ ਹੈ, ਆਈਂ ਜਥੇਬੰਦੀਆਂ ਦੇ ਭਗਤ ਬਣ ਗਏ, ਆਈਂ ਕੋਈ ਸਾਡੇ ਵਰਗਾ ਦਾ ਭਗਤ ਹੋਣਾ ਇੱਕ ਦਾ ਭਗਤ ਬਣਨਾ। ਪੰਜਾਬ ਦੇ ਭਗਤ ਬਣੋ, ਪੰਜਾਬ ਦੀ ਗੱਲ ਸੋਚੋ, ਪੰਜਾਬੀਅਤ ਦੀ ਗੱਲ ਸੋਚੋ ਕਿ ਅਸੀਂ ਪੰਜਾਬ ਲਈ ਕੀ ਕਰ ਸਕਦੇ ਹਾਂ। ਆ ਹੁਣ ਲੋਕ ਸੁਖਬੀਰ ਬਾਦਲ ਤੇ ਖੁਸ਼ ਹੋਏ ਫਿਰਦੇ ਆ, ਲੈ ਜੀ ਨਾ ਪੈਸੇ ਬਹੁਤ ਵੰਡੇ ਆ। ਚਲੋ ਵੰਡਦੇ ਚੰਗੀ ਗੱਲ ਆ, ਮੁੱਦਾ ਕਿਹਨੇ ਚੱਕਿਆ? ਚੱਕਿਆ ਕਿਸੇ ਨੇ ਵੀ ਆਹ ਆਏ ਕਿਉਂ, ਕਿਹਨੇ ਲਿਆਂਦੇ, ਜ਼ਿੰਮੇਵਾਰ ਕੌਣ ਹੈ? ਕੋਈ ਇਹਦੀ ਜੁਡੀਸ਼ਰੀ ਜਾਂਚ ਵੀ ਸਿਟਿੰਗ ਜੱਜ ਇੱਥੋਂ ਦੇ ਇਹਦੀ ਜਾਂਚ ਕਰਨ, ਹੜ੍ਹ ਆਏ ਕਿਉਂ ਆ? ਤੂੰ ਗੱਲ ਕਰਦਾ ਨਹੀਂ, ਆਪਾਂ ਵੀ ਆਈ ਆ। ਸੋ ਭਾਈ ਅਸੀਂ ਜਿਹੜਾ ਤੁਸੀਂ ਉਪਰਾਲਾ ਕੀਤਾ, ਹੜ੍ਹ ਪੀੜਤ ਕਿਸਾਨ ਸੰਘਰਸ਼, ਜਿਹੜੀ ਤੁਹਾਡੀ ਕਮੇਟੀ ਬਣੀ ਹੋਈ ਆ, ਤੁਹਾਡੀਆਂ ਜ਼ਮੀਨਾਂ ਮਾਲਕੀ ਵਾਲੀਆਂ, ਹਰ ਸਾਲ ਜਦੋਂ ਹੜ੍ਹ ਆਉਂਦੇ ਆ ਤੇ ਇਹ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਸਾਰਾ ਨੁਕਸਾਨ ਕਰਦੇ ਆ। ਪਰ ਪ੍ਰਚਾਰਿਆ ਇਹ ਜਾਂਦਾ, ਸਾਨੂੰ ਵੀ ਪਹਿਲਾਂ ਇਹੀ ਲੱਗਦਾ ਹੁੰਦਾ ਸੀ ਵੀ ਇਹ ਸ਼ਾਇਦ ਲੋਕਾਂ ਨੇ ਪਤਾ ਨਹੀਂ ਰੋਕੀ ਹੋਈ ਹੈ ਜ਼ਮੀਨ ਦਰਿਆਵਾਂ ਦੀ, ਪਰ ਇਹ ਪਤਾ ਲੱਗਿਆ ਹੌਲੀ ਹੌਲੀ ਜਦੋਂ ਇੱਥੇ ਆਏ ਵੀ ਨਹੀਂ ਯਾਰ, ਇਹ ਲੋਕਾਂ ਦੀ ਮਾਲਕੀ ਆ। ਸੋ ਆਓ ਜਿਹੜਾ ਆਪਾਂ ਉਪਰਾਲਾ ਕਰਕੇ ਪੰਜਾਬ ਪੰਜਾਬੀਅਤ ਨੂੰ ਬਚਾਉਣ ਦਾ ਉਪਰਾਲਾ ਕਰਕੇ ਸਾਰੇ ਮਸਲੇ ਹੱਲ ਹੋ ਜਾਣੇ। ਤੇ ਜੇ ਅਸੀਂ ਉੱਥੇ ਖੂਹ ਚੋਂ ਨਿਕਲੇ ਖਾਤੇ 'ਚ, ਖਾਤੇ 'ਚ ਨਿਕਲੇ ਖੂਹ 'ਚ ਡਿੱਗ ਪਏ। ਹੁਣ ਪਹਿਲਾਂ ਬੌਕਰ ਵਾਲੇ ਲਿਆਂਦੇ ਵੀ ਬਦਲਾਅ ਆ ਜਾਊਗਾ ਸ਼ਾਇਦ, ਉੱਥੋਂ ਨਿਰਾਸ਼ ਹੋ ਗਏ। ਹੁਣ ਲੋਕ ਐ ਸੋਚਣ ਲੱਗ ਗਏ ਵੀ ਯਾਰ ਕਾਂਗਰਸ ਲਿਆਈਏ ਕਿ ਅਕਾਲੀ ਲਿਆਈਏ ਕਿ ਕਿਹੜੇ, ਕਿ ਬੀਜੇਪੀ ਵਾਲੇ। ਕਈ ਤਾਂ ਐ ਸੋਚਦੇ ਯਾਰ ਬੀਜੇਪੀ ਵਾਲਾ ਹੱਥ ਦੇਖ ਲਓ, ਅੱਗੇ ਦੇਖੇ ਨੀ ਬੀਜੇਪੀ ਵਾਲੇ ਦੇ ਹੱਥ, ਹੋਰ ਦੇਖ ਲਿਓ।
ਆਹੀ ਤਾਂ ਆਹੀ ਕੁਝ ਕਰਦੇ ਫਿਰਦੇ ਆ। ਬਦਲਾਅ ਕਰਦਿਆਂ ਕਰਦਿਆਂ ਦੀ ਉਮਰ ਟੱਪ ਜਾਣੀ ਹੈ ਤੇ ਉਦੋਂ ਨੂੰ ਪੰਜਾਬ ਦੇ ਪੱਲੇ ਨਹੀਂ ਕੁਛ ਰਹਿਣਾ। ਆ ਸਤਾਈ ਤੁਹਾਡੇ ਕੋਲੇ ਮੌਕਾ ਹੈ, ਚੰਗੇ ਬੰਦਿਆਂ ਨੂੰ ਆਪਦੇ ਇਲਾਕੇ ਚੰਗੇ ਬੰਦੇ ਜਿਹੜੇ ਬੰਦੇ ਦੇਖੋ ਯਾਰ, ਜਿਹੜਾ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ, ਪੰਥ ਕੌਮ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਤੁਹਾਡੇ ਹੱਕਾਂ ਦੀ ਗੱਲ ਕਰਦਾ। ਜੇ ਉਹੀ ਕੁਝ ਦੇਖਣਾ ਵੀ ਨਿੱਜੀ ਪਿਆਰਾ ਵੀ ਇਹ ਤੋਂ ਆਹ ਕੰਮ ਲੈ ਲਾਂਗੇ, ਉਹ ਤੋਂ ਆਹ ਕੰਮ ਲੈ ਲਾਂਗੇ, ਐਂ ਕਰ ਲਾਂਗੇ, ਉਹ ਕਰ ਲਾਂਗੇ, ਫਿਰ ਤੁਰੇ ਫਿਰ ਹਾਲਾਤ ਬਾਹਲੇ ਚੰਗੇ ਨਹੀਂ ਹੈਗੇ। ਬਹੁਤ ਬੁਰਾ ਸਮਾਂ ਪੰਜਾਬ ਤੇ ਆਉਣ ਵਾਲਾ ਹੈ। ਮੈਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਮਾਂ ਨਾ ਆਵੇ, ਪਰ ਮੈਨੂੰ ਜਿਹੜੇ ਹਾਲਾਤ ਪੰਜਾਬ ਦੇ ਦਿਖੀ ਜਾਂਦੇ ਆ ਕਿ ਕਿੱਧਰ ਨੂੰ ਕਹਾਣੀ ਤੁਰ ਚੱਲੀ ਪੰਜਾਬ ਦੀ, ਬਹੁਤ ਵੱਡਾ ਨੁਕਸਾਨ ਕਰਨ ਦੀ ਤਿਆਰੀ ਦੇ ਵਿੱਚ ਹੈ ਪੰਜਾਬ ਦਾ। ਪੰਜਾਬ ਦੇ ਲੋਕੋ, ਜਿਹੜਾ ਸੰਘਰਸ਼ ਕਰਨਾ, ਮੈਂ ਫੇਰ ਕਹਿਣਾ, ਜਿਹੜਾ ਸੰਘਰਸ਼ ਹਿੰਸਕ ਹੋ ਜਾਂਦਾ, ਜਿਵੇਂ parwasiਆਂ ਵਾਲੇ ਮਸਲੇ ਦੇ ਵਿੱਚ ਵੀ ਅਸੀਂ ਅੱਗੇ ਵੀ ਇਕੱਠ ਰੱਖਣੇ ਆ, ਲੋਕਾਂ ਨੂੰ ਜਾਗਰੂਕ ਕਰਨਾ ਹੈ, ਉੱਥੇ ਹਿੰਸਕ ਹੋਣ ਦੀ ਲੋੜ ਨਹੀਂ ਹੈਗੀ। ਉਹ ਜਿਹੇ ਨਾਅਰੇ ਨਾ ਮਾਰੋ ਵੀ ਚੱਕ ਦਿਓ, ਦੱਬ ਦਿਓ, ਨਾ। ਜਿਹੜਾ ਸੰਘਰਸ਼ ਹਿੰਸਕ ਹੋ ਗਿਆ, ਤੁਹਾਡੇ ਉਲਟ ਜਾਊਗਾ, ਉਹ ਸਰਕਾਰਾਂ ਦੇ ਪੱਖ ਜਾਊਗਾ। ਉਹ ਏਜੰਸੀਆਂ ਦਾ ਚਾਹੁੰਦੀਆਂ, ਸਰਕਾਰਾਂ ਚਾਹੁੰਦੀਆਂ, ਸਟੇਟ ਚਾਹੁੰਦੀ ਹੈ ਵੀ ਇਹ ਕਦੋਂ ਵਾਲਾ ਮਾਰਨਾ ਤੇ ਸ਼ਿਕਾਰ ਖੇਡ ਗਏ। ਸ਼ਾਂਤਮਈ ਤਰੀਕੇ ਨਾਲ ਰਹਿ ਕੇ, ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਆਪਾਂ ਕਾਨੂੰਨ ਦੀ ਗੱਲ ਕਰਦੇ ਹਾਂ ਵੀ ਜੇ ਦੂਜੇ ਸੂਬਿਆਂ ਕੋਲੇ ਕਾਨੂੰਨ ਹੈ ਤਾਂ ਫਿਰ ਪੰਜਾਬ ਕੋਲੇ ਵੀ ਕਾਨੂੰਨ ਹੋਣਾ ਚਾਹੀਦਾ। ਧੰਨਵਾਦ ਸਾਰੀ ਸੰਗਤ ਦਾ।